ਹਰ ਹਰ ਮਹਾਦੇਵ। ਮੈਂ ਪੂਰੇ ਭਾਰਤ ਵਾਸੀਆਂ ਨੂੰ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਯੂਥ ਅਕਾਲੀ ਦਲ ਦੀ ਸਾਰੀ ਟੀਮ ਵੱਲੋਂ ਪੂਰੇ ਭਾਰਤ ਨੂੰ, ਪੂਰੇ ਭਾਰਤ ਵਾਸੀਆਂ ਨੂੰ ਸ਼ਿਵਰਾਤਰੀ, ਮਹਾ ਸ਼ਿਵਰਾਤਰੀ ਬਹੁਤ ਬਹੁਤ ਵਧਾਈ ਦਿੰਦਾ ਵਾਂ। ਤੇ ਅੱਜ ਸਾਡੀ ਫੈਡਰੇਸ਼ਨ ਵੱਲੋਂ ਤੇ ਯੂਥ ਅਕਾਲੀ ਦਲ ਦੀ ਸਾਰੇ ਸਾਂਝੇ ਤੌਰ ਤੇ ਵਾਰਡ ਨੰਬਰ 72 ਵਿੱਚ ਲੰਗਰ ਵੀ ਲਗਾਇਆ ਗਿਆ। ਤੇ ਅਸੀਂ ਭੋਲੇਨਾਥ ਜੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਪੰਜਾਬ ਇੱਦਾਂ ਹੀ ਖੁਸ਼ੀ ਖੁਸ਼ੀ ਭਰਿਆ ਰਵੇ ਤੇ ਲੋਕੀ ਹਮੇਸ਼ਾ ਤਰੱਕੀ ਕਰਨ। ਸਾਰਿਆਂ ਨੂੰ ਜੈ ਭੋਲੇ ਸ਼ੰਕਰ।
ਢੋਲ ਢੋਲ ਵੱਜ ਰਹੇ ਅੱਜ ਭੋਲੇ ਸ਼ੰਕਰ ਦੇ, ਕਿੱਦਾਂ ਲੱਗ ਰਿਹਾ?
ਤੇ ਅੱਜ ਬਹੁਤ ਵਧੀਆ ਨਜ਼ਾਰਾ ਆ ਰਿਹਾ ਵਾ। ਸਾਡੇ ਵਾਰਡ 'ਚ ਵੀ ਹਰ ਜਗ੍ਹਾ ਲੰਗਰ ਲਗਾਏ ਗਏ। ਅੱਜ ਚਾਰ ਪੰਜ ਜਗ੍ਹਾ ਲੰਗਰ ਲਗਾਏ ਗਏ ਆ ਸਾਡੀ ਫੈਡਰੇਸ਼ਨ ਵੱਲੋਂ ਤੇ ਸੰਸਥਾ ਵੱਲੋਂ। ਹੁਣ ਉੱਥੇ ਵੀ ਜਾਣਾ। ਤੇ ਮੈਂ ਇੱਕ ਵਾਰ ਫਿਰ ਪੂਰੇ ਭਾਰਤ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀ ਫੈਡਰੇਸ਼ਨ ਵੱਲੋਂ ਤੇ ਯੂਥ ਅਕਾਲੀ ਦਲ ਦੀ ਟੀਮ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਵਾਂ।
ਭਾਈਚਾਰੇ ਵੱਲੋਂ ਕੀ ਸੰਦੇਸ਼ ਦੋਗੇ ਲੋਕਾਂ ਨੂੰ?
ਭਾਈਚਾਰੇ ਵੱਲੋਂ ਆਹੀ ਮੈਂ ਸੰਦੇਸ਼ ਦੇਣਾ ਚਾਹੁੰਦਾ ਵਾਂ, ਜਿਹੜਾ ਮਹਾ ਸ਼ਿਵਰਾਤਰੀ ਦਾ ਪ੍ਰੋਗਰਾਮ ਆ, ਇਹ ਭੋਲੇਨਾਥ ਮਹਾਰਾਜ ਦਾ ਸਾਰੇ ਸਾਂਝੇ ਤੌਰ ਤੇ ਮਨਾਓ। ਇਹ ਬਹੁਤ ਵਧੀਆ ਤਿਉਹਾਰ ਆ।
ਲੱਗਦਾ ਮੈਂ ਦੱਸੋ, ਆਪਾਂ ਗੱਲ ਕਰਾਂਗੇ, ਚਲੋ ਧਾਰਮਿਕ ਚੋਣ ਚੱਲ ਰਹੇ ਆ, ਅਗਰ ਜਿਹੜਾ 2027 ਦੀ ਚੋਣਾਂ ਨੂੰ ਲੈ ਕੇ ਤੁਸੀਂ ਆਪਣੇ ਇਲਾਕੇ ਵਿੱਚ ਸੇਵਾ ਵੀ ਕਰ ਰਹੇ ਹੋ, ਕਿੱਦਾਂ ਦਾ ਮਾਹੌਲ ਦੇਖ ਰਹੇ ਹੋ ਆਉਣ ਵਾਲੇ ਟਾਈਮ ਦੇ ਵਿੱਚ? ਦੇਖੋ।
ਤੁਸੀਂ ਹੁਣ ਦੇਖ ਹੀ ਰਹੇ ਹੋ, ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਮਾਝੇ ਦੇ ਪ੍ਰਧਾਨ ਬਿਕਰਮ ਸਿੰਘ ਮਜੀਠੀਆ ਜੀ ਜਿਹੜੇ ਪਾਰਟੀ ਲਈ ਕੰਮ ਕਰ ਰਹੇ ਆ। ਹੁਣ ਲੋਕਾਂ ਵਿੱਚ ਹਰ ਇੱਕ ਦੀ ਜ਼ੁਬਾਨ ਤੇ ਆਹੀ ਗੱਲ ਆ ਕਿ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੂਰੇ ਬਹੁਮਤ ਨਾਲ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣੂਗੀ।
ਕਿੱਦਾਂ ਦੇ ਕੰਮ ਕੀਤੇ ਗਏ? ਅਕਾਲੀ ਦਲ 10 ਸਾਲ ਰਹੀ ਹੈ, ਪਹਿਲੇ ਵੀ ਵਧੀਆ ਵਿਕਾਸ ਦੇ ਕੰਮ।
ਅਕਾਲੀ ਦਲ ਨੇ ਹਮੇਸ਼ਾ ਦੇਖੋ ਗਰੀਬਾਂ ਲਈ ਕੰਮ ਕੀਤਾ, ਜਿੱਥੇ ਕਣਕ ਦਾਲ ਹੋ ਗਿਆ, ਬੱਚਿਆਂ ਨੂੰ ਸਾਈਕਲਾਂ ਵੰਡੀਆਂ, ਲੋਕਾਂ ਨੂੰ ਵਜ਼ੀਫੇ ਦਿੱਤੇ ਗਏ ਸਕੂਲਾਂ, ਦਲਿਤਾਂ ਲਈ ਹਮੇਸ਼ਾ ਅਕਾਲੀ ਦਲ ਖੜੀ ਰਹੀ ਆ। ਚਾਹੇ ਗੱਲ ਕਰੀਏ ਵਾਲਮੀਕੀ ਤੀਰਥ ਦੀ, ਉਹ ਵੀ ਅਕਾਲੀ ਸਰਕਾਰ 'ਚ ਹੀ ਬਣਿਆ ਵਾ। ਉਹ ਕਦੇ ਵੀ ਕਿਸੇ ਨੇ ਸਰਕਾਰ 'ਚ ਆ ਹੋਇਆ ਨਹੀਂ ਕਿ ਵਾਲਮੀਕੀ ਤੀਰਥ ਬਣਿਆ। ਅਕਾਲੀ ਦਲ ਨੇ ਹੀ ਸਰਕਾਰ ਜਦੋਂ ਬਣੀ, ਤੀਰਥ ਬਣਿਆ ਸਾਡਾ।
ਇਸ ਵਾਰ ਫਿਰ ਖੜੂਗਾ ਵਾਲਮੀਕੀ ਸਮਾਜ ਦਾ ਅਕਾਲੀ ਦਲ?
ਵਾਲਮੀਕੀ ਸਮਾਜ ਪੂਰਾ ਮਤਲਬ ਇਕਜੁੱਟ ਹੋ ਕੇ ਕਿ ਅਕਾਲੀ ਦਲ ਨੂੰ ਵੋਟ ਪਾਊਗੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਬਿਕਰਮ ਸਿੰਘ ਮਜੀਠੀਆ ਜੀ ਵੱਲੋਂ ਜਿਹੜਾ ਕੀਤਾ ਯਾਰ, ਇੱਕਦਮ ਪੱਕੇ ਤੌਰ ਤੇ ਸਰਕਾਰ ਸਾਡੀ ਬਣਨੀ 27 'ਚ। ਧੰਨਵਾਦ ਜੀ।